ਹੁਣ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡਾ ਚੱਲ ਰਿਹਾ ਪਿਆ ਸ਼ੂਟ ਔਰ ਸਾਡਾ ਉਹ ਖੜਿਆ ਕੈਮਰਾਮੈਨ, ਕੈਮਰਾਮੈਨ ਵੀ ਤੇ ਵਿਚਾਰਾ ਅੱਜ ਝੁੱਡੂ ਬਣਾ ਰੱਖਿਆ। ਕਿਆ ਕਿਆ ਕੀ ਕਿਹਾ?
ਸਿਕਿਉਰਿਟੀ ਦਿਆ ਕਰੋ ਵੱਡੇ ਐਕਟਰਾਂ ਨੂੰ, ਥ੍ਰੈਟ ਬਹੁਤ ਨੇ ਮੈਨੂੰ ਉਰੇ,
ਹਾਂ, ਦੇਣੀ ਚਾਹੀਦੀ ਹੈ ਸਿਕਿਉਰਿਟੀ ਤਾਂ, ਖਾਸ ਕਰ ਖਾਸ ਕਰ ਮੱਘਰ ਨੂੰ।
ਜ਼ਰੂਰੀ ਹੈ।
ਸਾਡਾ ਮੱਘਰ ਐਕਟਰ ਬਹੁਤ ਵੱਡਾ ਅਤੇ ਔਰ ਵਧੀਆ ਐਕਟਰ ਆ, ਉਹ ਤਾਂ ਸਿਕਿਉਰਿਟੀ ਭਾਲਦਾ ਹੈ ਕਿ ਨਹੀਂ ਡਾਕਟਰ ਸਾਹਿਬ ਭਾਲਦਾ?
ਹੂੰ ਹਾਂਜੀ ਹਾਂ, ਸਤਿ ਸ਼੍ਰੀ ਅਕਾਲ ਦੋਸਤੋ।
ਅਤੇ
ਦੋਸਤੋ ਆਪਣੀ ਬੀ ਐਸ ਬੋਏ ਚੈਨਲ 'ਤੇ ਸੀਰੀਜ਼ ਆ ਰਹੀ ਹੈ ਇਹ ਉਨੱਤੀ ਤਰੀਕ ਤੋਂ। ਬਹੁਤ ਵਧੀਆ ਸੀਰੀਜ਼ ਹੈ, ਆਪਾਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ। ਪਰਿਵਾਰਿਕ ਹੈ, ਪਰਿਵਾਰ 'ਚ ਬੈਠ ਕੇ ਦੇਖਣ ਵਾਲੀ ਹੈ, ਘਰ ਘਰ ਦੀ ਕਹਾਣੀ ਹੈ ਇਹ ਅਤੇ ਬਹੁਤ ਸੋਹਣੀ ਸਟੋਰੀ ਹੈ ਅਤੇ ਦੇਖਿਓ ਜ਼ਰੂਰ ਦੋਸਤੋ। ਉਨੱਤੀ ਤਰੀਕ ਨੂੰ ਬੀ ਐਸ ਬੋਆਏ ਚੈਨਲ 'ਤੇ ਆ ਰਹੀ ਹੈ, ਜ਼ਰੂਰ ਦੇਖਿਓ, ਬਹੁਤ ਸੋਹਣੀ ਸਟੋਰੀ ਹੈ।
ਨਾਲੇ ਵੀਡੀਓ ਵੇਖ ਕੇ ਸੋਹਣਾ ਜਿਹਾ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਔਰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਤੋਂ ਬਿਨਾਂ ਤਾਂ ਅਸੀਂ ਵੀ ਕੱਖ ਦੇ ਨਹੀਂ ਹੈਗੇ।
ਹਾਂ ਜੀ ਹਾਂ ਜੀ ਹਾਂ, ਠੀਕ ਹੈ।
ਹੈ ਡਾਕਟਰ ਕਿ ਨਹੀਂ? ਬਾਕੀ ਤੁਹਾਨੂੰ ਬਾਕੀ ਦੇ ਸੀਨ ਫੇਰ ਦਿਖਾਵਾਂਗੇ, ਫਿਲਹਾਲ ਇੰਨਾ।
ਭਰਜਾਈ ਤੁਸੀਂ,
ਵੇ ਹੋਰ ਮਈ ਆ, ਹੋਰ ਤੂੰ
ਮੈਨੂੰ ਤਾਂ ਲੱਗਿਆ ਕੋਈ ਬੰਦਾ ਆਊਗਾ।
ਤੂੰ ਫੋਨ ਤੇ ਗੱਲ ਕੀਤੀ ਐ, ਤੈਨੂੰ ਐ ਨਹੀਂ ਪਤਾ ਕਿ ਬੰਦਾ ਤੇ ਬੁੜੀ ਬੋਲਦੀ ਆ?
ਮੈਂ ਕਿਹਾ ਕਿਤੇ ਬੰਦਿਆਂ ਦੀ ਆਵਾਜ਼ ਹੁੰਦੀ ਆ ਕਈ ਵਾਰ।
ਚੰਗਾ ਆ ਤੂੰ ਮੰਗਾਇਆ ਸਮਾਨ?
ਹਾਂ, ਮੈਂ- ਮੈਨੂੰ ਲੋੜ ਹੈ।
ਲੈ ਫੜ। ਨਾ ਮੈਨੂੰ ਇੱਕ ਗੱਲ ਤਾਂ ਦੱਸ ਵੇ, ਨਿੱਕੀ ਜੀ ਤੇਰੀ
ਵੀਡੀਓ ਚ ਕਹਿ ਰਿਹਾ
ਨੂੰ ਮਿਲਣਾ ਨਾ ਉੱਥੇ ਕਾਮੇਡੀ ਨਹੀਂ ਬੰਦਾ ਕਰ ਸਕਦਾ।
ਆ ਬੰਦੇ ਨੂੰ ਡਾਇਲੋਗ ਨਹੀਂ ਸਮਝ ਆਉਂਦੇ ਵੇ, ਸਾਡੇ ਵੱਡੇ ਐਕਟਰ ਨੂੰ
ਨਾ ਜਿਵੇਂ ਬੰਦਾ ਐ ਨਹੀਂ ਦਿਖੀ ਜਿਵੇਂ ਮੈਂ-
ਗੱਲ ਪਤਾ ਕੀ ਹੈ, ਜਦੋਂ ਆਪਦੀ ਜਨਾਨੀ ਨੂੰ ਬਗਾਨਾ ਬੰਦਾ ਮਿਲਣ ਆ ਰਿਹਾ, ਉੱਥੇ ਮੈਂ ਕਾਮੇਡੀ ਨਹੀਂ ਕਰ ਸਕਦਾ, ਮੈਨੂੰ ਗੁੱਸਾ ਆ ਸਕਦਾ ਹੈ।
ਮੱਥਾ ਮਾਰ ਲਿਆ
ਉਹ ਤਾਂ ਤੇਰੀ ਗੱਲ ਮੈਂ ਮੰਨ ਗਿਆ, ਤੂੰ
ਠੀਕ ਹੈ ਨਾ?
ਗੁੱਸੇ ਤੂੰ ਗੁੱਸਾ
ਮੇ ਮੇ- ਤੂੰ ਮੇਰਾ ਪੁਆਇੰਟ
ਤੇਰੀ ਜਨਾਨੀ ਆ, ਉਹਤੇ ਮੈਂ ਕਾਮੇਡੀ ਕਰ ਸਕਦਾ, ਇਹਦੇ ਤੇ ਕਰ ਸਕਦਾ।
ਆਪ ਤੂੰ ਐ ਕਹਿ ਰਿਹਾ, ਤੂੰ
ਨਹੀਂ ਸਮਝ ਰਿਹਾ,
ਵਿਚਾਰਾ ਕੈਮਰਾਮੈਨ,
ਆਪਦੇ ਵੇ ਨਾਲ ਗੁੱਸਾ ਕਰ, ਪਰ ਲੋਕਾਂ ਨੂੰ ਕਾਮੇਡੀ
ਤੂੰ ਮੇਰਾ
ਅੱਕ ਕੇ
ਲੱਗੇ।
ਪੁਆਇੰਟ ਨਹੀਂ ਸਮਝ ਰਿਹਾ।
ਥੱਕ ਕੇ ਬਹਿ ਗਿਆ।
ਤੂੰ ਗੱਲ ਸੁਣ, ਮੇਰਾ ਪੁਆਇੰਟ ਨਹੀਂ ਸਮਝ ਰਿਹਾ ਮੇਰੀ ਜਾਨ। ਪਤਾ ਮੈਂ ਕੀ ਕਰਿਆ ਹੁਣ?
ਹੂੰ
ਜਿੰਨੀ ਦੇਖ ਲੋਕਾਂ ਦੇ ਹਿਸਾਬ ਨਾਲ ਇਹ ਜਿਹੜੀ ਸਟੋਰੀ ਹੈ,
ਪੈਗ ਲਵਾ ਕੇ ਸਹੁਰਾ ਪੱਟਿਆ ਜਾਊ।
ਪੱਟ ਲਾਂਗੇ ਕੋਈ ਨਹੀਂ।
ਇੱਕ ਮਿੰਟ, ਜਿਹੜਾ ਸਟੋਰੀ ਹੈ ਹੁਣ ਲੋਕਾਂ ਤੋਂ ਪਹਿਲਾਂ ਹੀ ਪਤਾ ਲੱਗਿਆ ਵੀ ਜਾਨੂ ਕੌਣ ਹੈ ਜਿਹਨੂੰ ਦਾਰੂ ਦੇਣ ਜਾ ਰਹੀ ਹੈ।
ਹੂੰ ਹੂੰ
ਤੇਰੇ ਨਜ਼ਰੀਆ ਲੋਕ ਹੱਸਣ ਤੇਰੀ ਗੱਲ ਤੇ, ਤੂੰ ਐ ਨਹੀਂ ਕਰਨਾ ਵੀ ਤੇਰੀ ਤੂੰ ਅਸਲੀ ਸਿਚੁਏਸ਼ਨ ਆ।
ਤੂੰ ਆਪਦੇ ਹਿਸਾਬ ਨਾਲ ਸੀਰੀਅਸ ਬੋਲ ਰਿਹਾ ਹੈ।
ਦੇਖ ਵੀ ਲੋਕ ਪਤਾ ਕੀ ਦੇਖਣੇ ਦੇਖੀ, ਤੂੰ ਦੇਖੀ ਕਿੰਨੀ ਘੰਟੇ ਗੱਲ ਕਰਾਂ ਦੇਖੀ।
ਆ ਤਰੀਕੇ ਨਾਲ ਕਹਿ ਦੂ ਗੱਲ ਨੂੰ।
ਜਦੋਂ ਉਹਨੇ ਕਹਤਾ ਵੀ ਜਾ ਹੱਸਣ ਲੱਗ ਰਹੀ ਹੈ, ਮੋਢੇ ਦਾ ਮੇਰੇ ਤਾਂ ਕਦੇ ਰੱਖਿਆ ਨਹੀਂ ਭੈਣ ਦੇ ਖਸਮ ਦੀ ਏ। ਮਤਲਬ ਕਿ ਗੱਲ ਤਾਂ ਤੂੰ ਸੀਰੀਅਸ ਕਰ ਰਿਹਾ, ਜਿਹੜਾ ਤੇਰਾ ਕਰੈਕਟਰ ਹੈ ਨਾ, ਤੂੰ ਜਿੰਨਾ ਮਰਜ਼ੀ ਸੀਰੀਅਸ ਕਰ ਉਹਦੇ।
ਸਾਡੇ ਕੈਮਰੇ ਵਾਲਾ ਸਮਝਾ ਸਮਝਾ ਵਿਚਾਰਾ ਉਹ ਥੱਕ ਗਿਆ, ਪਰ ਉਹ ਬੰਦੇ ਦੇ ਦਿਮਾਗ 'ਚ ਅਜੇ ਤੱਕ। ਡਾਕਟਰ ਸਾਹਿਬ ਬੈਠੇ ਥੱਕ ਥੁੱਕ ਕੇ।
ਚਾਰ ਕਿੱਥੋਂ ਹੀ ਆਏ ਨੇ ਮੇਰੇ ਤਾਂ ਇੰਝ ਹੀ ਕਰਦਾ ਨਾ ਯਾਰ ਨੂੰ ਦੇਖ ਹੀ ਲਵਾਂ ਜਾ ਕੇ। ਪਰ ਨਾ ਨਾ ਕੋਈ ਨਾ ਨਾ ਜੇ ਮੇਰੇ ਸਾਥ ਦੀ ਕੁੱਟੀ।
ਔਰ ਕਈ ਵਾਰੀ ਕਿ ਕਿਸੇ ਅਣਜਾਣ ਬੰਦੇ ਨੂੰ ਇਹ ਹੁੰਦਾ ਨਾ ਕਿ ਪਤਾ ਨਹੀਂ ਵੀਡੀਓ ਸ਼ੂਟ ਕਰਦੇ ਨੇ ਅਤੇ ਕੀ ਹੁੰਦਾ ਕਿੱਦਾਂ ਹੁੰਦਾ ਕਿ ਇਕੱਲੇ ਹੁੰਦੇ ਨੇ, ਅਤੇ ਬਈ ਇਕੱਲੇ ਨਹੀਂ ਹੁੰਦੇ, ਬਹੁਤ ਜਾਣੇ ਹੁੰਦੇ ਆ ਵੀਡੀਓ 'ਚ ਔਰ ਕੈਮਰੇ ਦੇ ਪਿੱਛੇ ਹੁੰਦੇ ਨੇ ਸਾਰੇ।